ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਸਾਥੀਆਂ ਸਮੇਤ ਭਗਵਾਨ ਵਾਲਮੀਕੀ ਮੰਦਿਰ ਨਰਾਇਣਗੜ੍ਹ ਛੇਹਰਟਾ ਵਿਖੇ ਪਹੁੰਚੇ, ਜਿੱਥੇ ਉਹਨਾਂ ਚੱਲ ਰਹੇ ਕੰਮ ਨੂੰ ਰੁਕਵਾ ਦਿੱਤਾ ਤੇ ਗੰਭੀਰ ਆਰੋਪ ਲਗਾਏ। ਦੂਜੀ ਧਿਰ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਦੋਹਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਅਤੇ ਜਾਂਚ ਕੀਤੀ ਜਾਵੇਗੀ। ਜ਼ਿਲ੍ਹਾ ਪ੍ਰਧਾਨ ਰਮੇਸ਼ ਕੁਮਾਰ, ਪੰਜਾਬ ਪ੍ਰਚਾਰਕ ਸੰਤ ਬੱਲੂ ਜੀ, ਜਨਰਲ ਸਕੱਤਰ ਲਵਜੀਤ ਸਿੰਘ, ਸਕੱਤਰ ਮਨਜੀਤ ਸਿੰਘ ਕੱਲਰ, ਸਕੱਤਰ ਕਰਨ ਮੱਟੂ ਵੀ ਹਾਜ਼ਰ ਸਨ।
ਅੱਜ ਬਹੁਤ ਹੀ ਮੰਦਭਾਗਾ ਦਿਨ। ਦੇਖੋ, ਮਹਾਰਾਜ ਦੀ ਮੂਰਤੀ ਦੇ ਉੱਪਰ ਬਾਥਰੂਮ ਲੈਟਰਿਨ ਦੇ ਇੱਟਾਂ ਤੋੜ ਅ, ਪੁੱਟ ਕੇ ਸਾਰੇ ਮਹਾਰਾਜ ਸਰੂਪ ਦੇ ਉੱਤੇ ਲਾ ਦਿੱਤੀਆਂ। ਇਹ ਤੋਂ ਵੱਡੀ ਬੇਅਦਬੀ ਪੂਰੀ India 'ਚ ਕਦੀ ਕਿਸੇ ਨੇ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ, ਪਚਾਨਵੇਂ ਦਾ ਪਰਚਾ ਦਰਜ ਕੀਤਾ ਜਾਵੇ। ਪਹਿਲੇ ਮੰਦਰ ਦਾ ਤਾਲਾ ਤੋੜਿਆ ਗਿਆ, ਫਿਰ ਇੱਟਾਂ ਬਾਥਰੂਮ ਲੈਟ ਤੋੜ ਕੇ ਉੱਤੇ ਲਾਈਆਂ ਗਈਆਂ। ਪ੍ਰਸ਼ਾਸਨ ਮੌਕੇ ਤੇ ਆਇਆ, ਸਾਰੀ ਗੱਲਬਾਤ ਹੋ ਗਈ ਆ। ਦੋਸ਼ੀ ਇੰਨੇ ਸਾਡੇ ਵਾਲਮੀਕੀ ਭਾਈਚਾਰੇ ਨਾਲ ਲਿੰਕ ਬਿਲਕੁਲ ਲਿੰਕਡ ਨਹੀਂ ਹੈ, ਇਹ ਸ਼ਰੇਆਮ ਬਦਮਾਸ਼ੀ ਕਰਦੇ ਹੈ।
ਮਾਮਲਾ ਭਾਈ ਵੇਖੋ, ਗੁਰੂ ਘਰ ਦੇ ਇਹਨਾਂ ਨੇ ਕਦੀ ਕੁਛ ਨਹੀਂ ਕਰਵਾਇਆ। ਹੁਣ ਗੁਰੂ ਘਰ ਦੇ ਮਿਸਤਰੀ ਲੱਗੇ ਹੋਏ ਆ, ਕੰਮ ਹੋ ਰਿਹਾ ਹੈ, ਵਿੱਚ ਆਣ ਕੇ ਇਹਨਾਂ ਲੜਾਈ ਪਾਤੀ। ਪਹਿਲੇ ਵੀ ਪਾਈ ਸੀ ਇਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ। ਇਹਨਾਂ ਨੇ ਪਹਿਲਾਂ ਟਾਇਲਟ ਬਣਵਾਈ ਹੋਈ ਆ, ਅਸੀਂ ਢਵਾਤੀ ਹੋਈ ਆ ਟਾਇਲਟ, ਤੇ ਹੁਣ ਦੇਖੋ ਕੰਮ ਚੱਲ ਰਿਹਾ। ਹੁਣ ਟਾਈਲ ਲੱਗਣੀ ਨੀਚੇ, ਸ਼ਸ਼ੀ ਭਾਈ ਉਹਨਾਂ ਟਾਈਲ ਲਵਾਣੀ ਆ, ਤੇ ਇਹਨਾਂ ਨੂੰ ਦੇਖੋ ਕੰਮ ਬੰਦ ਕਰਵਾਤਾ ਆਣ ਕੇ ਮਿਸਤਰੀ। ਗੁਰੂ ਘਰ ਦਾ ਕੰਮ ਤੁਸੀਂ ਵੀ ਦੇਖ ਸਕਦੇ ਹੋ ਕਿ ਗੁਰੂ ਘਰ ਦਾ ਕੰਮ ਚੱਲਣਾ ਚਾਹੀਦਾ ਵਾ।
ਨਰਾਇਣਗੜ੍ਹ ਚੌਂਕ ਜਿਹੜਾ ਮੈਂ ਆਈ ਵੀ ਉਹ ਇਹਦਾ ਕੋਰਟ ਕੇਸ ਚੱਲਦਾ ਤੇ ਇੱਕ ਪਾਰਟੀ ਦੂਜੀ 'ਚ ਕੰਮ ਕਰਾਉਣ ਡਈ ਆ। ਇਹ ਪਹਿਲੇ ਵਾਹ ਚਿਰ ਦਾ ਹੀ ਚੱਲਦਾ ਪਿਆ ਇਹਨਾਂ ਝਗੜਾ ਦੋਨਾਂ ਪਾਰਟੀਆਂ ਦਾ ਚੱਲਦਾ, ਅੱਜ ਦਾ ਨਹੀਂ, ਵਾਹ ਚਿਰ ਦਾ ਹੀ ਚੱਲਦਾ। ਬਾਕੀ ਵੇਖ ਲਈ ਨੇ, ਜਾ ਵੈਰੀਫਾਈ ਕਰ ਲੈਣਗੇ। ਨਹੀਂ ਨਹੀਂ, ਉਹ ਕੰਮ ਚੱਲਣ ਡਿਆ ਤੇ ਵੇਖ ਲਈ।